ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ pm kisan yojana 2025, 4-4 ਹਜ਼ਾਰ ਰੁਪਏ ਦੀ 21ਵੀਂ ਕਿਸ਼ਤ ਜਾਰੀ, ਸਭ ਨੂੰ ਮਿਲੇਗਾ ਲਾਭ, ਜਲਦੀ ਫਾਰਮ ਕਰੋ ਠੀਕ, ਦੇਖੋ ਪੂਰੀ ਜਾਣਕਾਰੀ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਸਭ ਦੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਚਰਚਾ ਵਿੱਚ ਚੱਲਣ ਵਾਲੀ ਸਕੀਮ pm kisan nidhi ਯੋਜਨਾ, ਸਭ ਤੋਂ ਵੱਡਾ ਧੋਖਾ, ਸਭ ਤੋਂ ਵੱਡਾ ਜੋ ਆਪਣੇ ਤੋਂ ਸੱਚ ਲੁਕੋਇਆ ਜਾ ਰਿਹਾ ਹੈ, ਕਿਉਂਕਿ ਸਕੀਮ ਬਹੁਤ ਜ਼ਿਆਦਾ ਆਪਣੇ ਲਈ ਖਤਰਨਾਕ ਹੈ, ਕਿਉਂਕਿ ਇਹ ਸਕੀਮ 2019 ਦੇ ਵਿੱਚ ਸ਼ੁਰੂਆਤ ਹੋਈ, 19 ਤੋਂ ਬਾਅਦ ਲੋਕਡਾਊਨ ਲੱਗਿਆ। ਲੋਕਡਾਊਨ ਵਿੱਚ ਇਹ ਸਕੀਮ ਨੇ ਸਾਰਿਆਂ ਨੂੰ ਆਪਣਾ ਮੁਰੀਦ ਬਣਾ ਲਿਆ, ਚਾਹੇ ਕੋਈ ਅਮੀਰ, ਚਾਹੇ ਕੋਈ ਗਰੀਬ, ਚਾਹੇ ਕੋਈ ਕਿਸਾਨ ਜਾਂ ਫਿਰ ਸ਼ਹਿਰ ਵਿੱਚ ਰਹਿਣ ਵਾਲੇ, ਸਭ ਨੂੰ ਇਸ ਸਕੀਮ ਨੇ ਆਪਣੇ ਇੱਕ ਅਲੱਗ ਤਰੀਕੇ ਨਾਲ ਲੁੱਟਿਆ ਜਾ ਰਿਹਾ ਲੋਕਾਂ ਨੂੰ। ਦੋਸਤੋ, ਅੱਜ ਦੀ ਵੀਡੀਓ ਬੇਸ਼ੱਕ ਤੁਹਾਨੂੰ ਗਲਤ ਲੱਗੇ, ਲੇਕਿਨ ਜੋ ਅਸਲ ਸੱਚ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹ ਗੱਲ, ਇਹ ਸੱਚ ਕਦੇ ਕਿਸੇ ਨੇ ਨਹੀਂ ਸਾਂਝਾ ਕੀਤਾ। ਸਭ ਨੂੰ ਪਤਾ ਹੈ 2019 ਦੇ ਵਿੱਚ ਮਹਿੰਗਾਈ ਬਹੁਤ ਫਰਕ ਪਿਆ 2019 ਤੋਂ 25 ਤੱਕ ਆਉਂਦਿਆਂ, ਕਿਉਂਕਿ ਉਸ ਸਮੇਂ ਜਦੋਂ ਲੋਕਡਾਊਨ ਲੱਗਿਆ, ਇਹ ਸਕੀਮ ਨੇ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਆਪਣਾ ਨਾਮ ਕਮਾਇਆ। ਮੋਦੀ ਵਾਲਾ 2000, pm kisan ਦਾ 2000 ਕਦੋਂ ਆਵੇਗਾ, ਅਜਿਹਾ ਬਹੁਤ ਕੁਝ ਦੇਖਣ ਨੂੰ ਮਿਲਿਆ। ਸਰਕਾਰ ਵੀ ਚਲਾਕੀ ਦੇ ਨਾਲ ਪਹਿਲਾਂ ਖੁਦ ਹੀ ਸਕੀਮ ਬਣਾਉਂਦੀ ਆ, ਸਭ ਨੂੰ ਲਾਭ ਦਿੰਦੀ ਆ, ਉਸ ਤੋਂ ਬਾਅਦ ਲੋਕਾਂ ਨੂੰ ਆਪਣਾ ਮੁਰੀਦ ਬਣਾਉਣ ਤੋਂ ਬਾਅਦ ਲੋਕਾਂ ਦੇ ਫਾਰਮ ਕੱਟ ਦਿੱਤੇ ਜਾਂਦੇ ਨੇ। ਦੁਬਾਰਾ ਤੋਂ ਲੋਕਾਂ ਨੂੰ KYC ਲਈ ਬੋਲਿਆ ਜਾਂਦਾ ਹੈ, ਕਦੇ ਲੈਂਡ ਸੀਡਿੰਗ ਲਈ ਬੋਲਿਆ ਜਾਂਦਾ ਹੈ, ਅਲੱਗ-ਅਲੱਗ ਤਰੀਕੇ ਨਾਲ ਲੋਕਾਂ ਨੂੰ ਲੁੱਟਿਆ ਜਾ ਰਿਹਾ। ਉਸ ਦੇ ਵਿੱਚ ਲੋਕ ਵੀ ਇਸ ਸਕੀਮ ਦੇ ਵਿੱਚ ਇੰਨੇ ਜ਼ਿਆਦਾ ਗੁੰਮਰਾਹ ਹੋ ਚੁੱਕੇ ਹਨ, ਉਹਨਾਂ ਨੂੰ ਬਾਹਰਲੀ ਦੁਨੀਆ ਦਾ ਪਤਾ ਹੀ ਨਹੀਂ। ਜਦ ਵੀ ਕੋਈ ਇੱਕ ਪਰਸਨ ਦੂਸਰੇ ਪਰਸਨ ਨੂੰ ਮਿਲਦਾ ਹੈ, ਸਭ ਤੋਂ ਪਹਿਲਾਂ ਇਹੀ ਪੁੱਛਦਾ, ਤੁਹਾਡੇ ਮੋਦੀ ਵਾਲੇ 2000 ਆਏ ਕਿ ਨਹੀਂ ਆਏ? ਤੁਸੀਂ ਵੀ ਦੇਖਿਆ ਹੋਏਗਾ, ਸਭ ਦੇ ਮੂੰਹ ਵਿੱਚੋਂ ਇੱਕੋ ਗੱਲ ਨਿਕਲਦੀ ਆ ਜਦੋਂ ਵੀ ਕੋਈ ਇੱਕ ਦੂਸਰੇ ਨੂੰ ਮਿਲਦਾ ਹੈ। ਅਗਰ ਕੋਈ ਪਰਸਨ ਬੋਲਦਾ ਹੈ ਸਾਡੇ ਤਾਂ ਇੰਨੇ ਪੈਸੇ ਆ ਚੁੱਕੇ ਹਨ, ਤਾਂ ਜਿਹੜਾ ਪਰਸਨ ਦੇ ਪੈਸੇ ਨਹੀਂ ਆਉਂਦੇਗੇ, ਉਹ ਵੱਖ-ਵੱਖ ਦੁਕਾਨਾਂ ਤੇ ਜਾ ਕੇ ਹਜ਼ਾਰ ਹਜ਼ਾਰ, 2-2 ਹਜ਼ਾਰ, 5-5 ਹਜ਼ਾਰ ਦੇਣ ਲਈ ਤਿਆਰ ਹੋ ਜਾਂਦਾ ਹੈ, ਲੇਕਿਨ ਕਦੇ ਨਹੀਂ ਦੇਖਦਾ ਕਿ ਇਸ ਸਕੀਮ ਦਾ ਅਸਲ ਸੱਚ ਕੀ ਹੈ, ਕਿਹਨਾਂ ਲਈ ਸਕੀਮ ਬਣਾਈ ਗਈ ਹੈ। ਇਹ ਸਕੀਮ ਸਿਰਫ ਉਹਨਾਂ ਕਿਸਾਨਾਂ ਲਈ ਬਣਾਈ ਗਈ ਸੀ ਜਿਨ੍ਹਾਂ ਦੀ ਜ਼ਮੀਨ ਇੱਕ ਕਨਾਲ ਤੋਂ ਲੈ ਕੇ 2.5 ਕਿੱਲੇ ਜਾਂ 5 ਕਿੱਲੇ ਦੇ ਵਿੱਚ ਆਉਂਦੀ ਹੈ। ਇਸ ਸਕੀਮ ਦਾ ਉਦੇਸ਼ ਸੀ ਕਿ ਕਿਸਾਨਾਂ ਨੂੰ ਇੱਕ ਰਾਹਤ ਦੇਣੀ ਕਿ ਉਹ ਆਪਣੀ ਦਵਾਈ ਪੱਤਾ ਜੋ ਵੀ ਜ਼ਮੀਨ ਵਿੱਚ ਕਰਨੀ ਪੈਂਦੀ ਹੈ, ਮਜਬੂਰੀ ਬਣ ਜਾਂਦੀ ਹੈ ਕਿ ਜਦੋਂ ਝੋਨਾ ਖਰਾਬ ਹੋਣ ਲੱਗ ਜਾਂਦਾ ਜਾਂ ਕਣਕ ਨੂੰ ਸੁੰਡੀ ਤੇਲਾ ਪੈ ਜਾਂਦਾ ਹੈ। ਉਸ ਸਮੇਂ ਜੋ ਕਿਸਾਨਾਂ ਦੇ ਕੋਲ ਪੈਸਾ ਨਹੀਂ ਹੁੰਦਾ, ਉਹਨਾਂ ਨੂੰ ਇੱਕ ਭੱਤੇ ਵਜੋਂ 2000 ਰੁਪਏ ਦਿੱਤਾ ਜਾਂਦਾ ਸੀ। ਲੇਕਿਨ ਇਸ ਸਕੀਮ ਨੂੰ ਲੋਕਾਂ ਨੇ ਉਲਟ ਬਣਾ ਰੱਖਿਆ ਕਿ ਇਹ ਸਕੀਮ ਸਿਰਫ ਗਰੀਬਾਂ ਨੂੰ ਮਿਲਣੀ ਚਾਹੀਦੀ ਹੈ, ਇਸ ਦੇ ਵਿੱਚ ਦੂਜੇ ਲੋਕ ਅਪਲਾਈ ਨਹੀਂ ਕਰ ਸਕਦੇ। ਅਮੀਰ ਕਹਿੰਦੇ ਨੇ ਅਸੀਂ ਵੀ ਅਪਲਾਈ ਕਰਾਂਗੇ ਅਗਰ ਗਰੀਬਾਂ ਨੂੰ ਮਿਲ ਰਹੀ ਹੈ ਤਾਂ, ਜਿਸ ਦਾ ਲੋਕ ਫਾਇਦਾ ਚੱਕ ਰਹੇ ਹਨ, ਕੈਫੇ ਵਾਲੇ ਫਾਇਦਾ ਚੱਕ ਰਹੇ ਹਨ। ਇਸ ਕਰਕੇ ਇਹ ਸਕੀਮ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਕੀਮ ਦੇ ਨਾਲ ਫਾਇਦਾ ਕਿਸੇ ਦਾ ਨਹੀਂ, ਨੁਕਸਾਨ ਸਭ ਤੋਂ ਵੱਡਾ ਹੋ ਰਿਹਾ। ਕਿਉਂਕਿ ਜਿਵੇਂ ਜਿਵੇਂ ਸਕੀਮਾਂ ਸਰਕਾਰ ਵੱਲੋਂ ਚਲਾਈਆਂ ਜਾਂਦੀਆਂ ਨੇ, ਸਰਕਾਰ ਆਪਣੇ ਤੋਂ ਹੀ ਪੈਸਾ ਇਕੱਠਾ ਕਰਕੇ ਆਪਣੇ 4 ਲੋਕਾਂ ਨੂੰ ਦਿੰਦਾ ਹੈ, ਬਾਕੀ 10 ਲੋਕ ਉਸ ਪਿੱਛੇ ਬੇਫਾਲਤੂ ਦੇ ਭੱਜਣ ਲੱਗ ਜਾਂਦੇ ਹਨ ਉਹ ਸਕੀਮਾਂ ਦਾ ਲਾਭ ਲੈਣ ਲਈ। ਬਟ ਉਹ ਇਹ ਭੁੱਲ ਜਾਂਦੇ ਨੇ, ਅਗਰ ਇਹ ਸਕੀਮਾਂ ਦੀ ਬਜਾਏ ਸਰਕਾਰ ਤੋਂ ਅਸੀਂ ਕੋਈ ਰੋਜ਼ਗਾਰ ਮੰਗੀਏ, ਕੋਈ ਬੱਚਿਆਂ ਦੇ ਲਈ ਸਹੂਲਤ ਮੰਗੀਏ ਜਾਂ ਬੱਚਿਆਂ ਦੀ ਪੜ੍ਹਾਈ ਦੀ ਲਈ ਕੋਈ ਚੰਗੇ ਸਕੂਲ ਕਾਲਜ ਮੰਗੀਏ ਜਾਂ ਬੱਚਿਆਂ ਦੀ ਨੌਕਰੀਆਂ ਮੰਗੀਏ, ਲੋਕ ਇਹ ਚੀਜ਼ਾਂ ਨੂੰ ਭੁੱਲ ਕੇ ਸਿਰਫ ਇਹ ਕਹਿੰਦੇ ਹਨ ਸਾਨੂੰ 2000 ਦਿੱਤਾ ਜਾਵੇ, ਸਾਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਵੇ। ਤਾਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਚੀਜ਼ਾਂ ਦਾ ਗਲਤ ਫਾਇਦਾ ਚੁੱਕਿਆ ਜਾ ਰਿਹਾ। ਤਾਂ ਸਾਡੀ ਸਭ ਨੂੰ ਇਹੀ ਅਪੀਲ ਹੈ ਕਿ ਇਹਨਾਂ ਸਕੀਮਾਂ ਦਾ ਬਾਈਕਾਟ ਕੀਤਾ ਜਾਵੇ। ਵੱਧ ਤੋਂ ਵੱਧ ਇਸ ਸਕੀਮਾਂ ਦੇ ਬਾਰੇ ਪੀਐਮ ਨੂੰ ਅਤੇ ਪੰਜਾਬ ਦੇ ਸੀਐਮ ਨੂੰ ਟਵੀਟ ਕੀਤਾ ਜਾਵੇ, ਤਾਂ ਜੋ ਇਸ ਸਕੀਮਾਂ ਨੂੰ ਬੰਦ ਕਰਕੇ ਇੱਕੋ ਮੰਗ ਕੀਤੀ ਜਾਵੇ, ਇੱਕੋ ਅਪੀਲ ਕੀਤੀ ਜਾਵੇ, ਸਾਨੂੰ ਸਕੀਮਾਂ ਨਹੀਂ ਚਾਹੀਦੀਆਂ, ਤੁਸੀਂ ਆਪਣੀਆਂ ਸਕੀਮਾਂ ਆਪਣੇ ਕੋਲ ਰੱਖੋ, ਸਾਨੂੰ ਰੋਜ਼ਗਾਰ ਦਿਓ, ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿਓ, ਸਾਡੀ ਜੋ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਹੈ ਉਸ ਨੂੰ ਘੱਟ ਕੀਤਾ ਜਾਵੇ। ਅਸੀਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਜੋ ਪਹਿਲਾਂ ਕੰਮ ਕਰ ਕੇ ਪੇਟ ਪਾ ਰਹੇ ਸੀ ਉਹ ਪਾਲ ਲਵਾਂਗੇ। ਲੇਕਿਨ ਅੱਜ ਦੇ ਸਮੇਂ ਵਿੱਚ ਅਗਰ 2000 ਰੁਪਏ 4 ਮਹੀਨਿਆਂ ਬਾਅਦ ਆਉਂਦਾ, ਉਸ 4000 ਨਾਲ ਜਾਂ 2000 ਨਾਲ ਕਿਸੇ ਦਾ ਕੋਈ ਗੁਜ਼ਾਰਾ ਨਹੀਂ ਹੁੰਦਾਗਾ। ਇਹ ਇੱਕ ਗੁੰਮਰਾਹ ਕਰਨ ਦੇ ਲਈ ਆਪਾਂ ਨੂੰ ਦਿੱਤਾ ਜਾ ਰਿਹਾ। ਤੁਸੀਂ ਆਪ ਦੇਖੋ, ਤੁਹਾਡੇ ਆਸ-ਪਾਸ ਜਿਨ੍ਹਾਂ ਲੋਕਾਂ ਦੇ ਵੀ ਇਹ ਪੈਸੇ ਸਕੀਮ ਰਾਹੀਂ ਆਈ, ਅੱਜ ਤੱਕ ਉਹਨਾਂ ਨੇ ਕੀ ਕੁਝ ਬਣਾਇਆ? ਕੁਝ ਵੀ ਨਹੀਂ ਬਣਿਆ। ਜਿੰਨਾ ਪੈਸਾ ਆਉਂਦਾ ਹੈ ਉਹ ਵਿਅਰਥ ਹੀ ਜਾ ਰਿਹਾ ਹੈਗਾ। ਇਸ ਕਰਕੇ ਅਜਿਹੀਆਂ ਸਕੀਮਾਂ ਦਾ ਬਾਈਕਾਟ ਕੀਤਾ ਜਾਵੇ ਅਤੇ ਸਰਕਾਰ ਨੂੰ ਇਹ ਅਪੀਲ ਕੀਤੀ ਜਾਵੇ, ਸਾਡੀ ਮਹਿੰਗਾਈ ਜੋ ਸਾਡਾ ਰੋਜ਼ਾਨਾ ਜੀਵਨ ਵਿੱਚ ਰਾਸ਼ਨ ਅਸੀਂ ਵਰਤਦੇ ਹਾਂ, ਤੇਲ, ਸਾਬਣ, ਘਿਓ, ਅਜਿਹੀਆਂ ਚੀਜ਼ਾਂ ਨੂੰ ਰੇਟ ਘੱਟ ਕੀਤਾ ਜਾਵੇ ਜਾਂ ਫਿਰ ਸਾਡੇ ਬੱਚਿਆਂ ਨੂੰ ਨੌਕਰੀਆਂ ਦਿੱਤਾ ਜਾਣ, ਤਾਂ ਕਿ ਆਪਣੇ ਘਰ ਦਾ ਗੁਜ਼ਾਰਾ ਇੱਕ ਪਰਿਵਾਰਕ ਮੈਂਬਰ ਵਿੱਚ ਅਗਰ ਟੋਟਲ 4 ਮੈਂਬਰ ਨੇ, ਇੱਕ ਮੈਂਬਰ ਸਰਕਾਰੀ ਜੌਬ ਕਰਦਾ ਤਾਂ ਬਾਕੀ 3 ਬਹੁਤ ਜ਼ਿਆਦਾ ਸੇਫ ਹੋ ਜਾਣਗੇ, ਉਹਨਾਂ ਦਾ ਇੱਕ ਰੋਜ਼ਗਾਰ ਵਧੀਆ ਹੋ ਜਾਵੇਗਾ, ਘਰ ਦਾ ਪਹਿਰਾਵਾ ਬਦਲ ਜਾਂਦਾ। ਤਾਂ ਇਸ ਕਰਕੇ ਇਸ ਸਕੀਮਾਂ ਦਾ ਬਾਈਕਾਟ ਕਰਨਾ ਚਾਹੀਦਾ।
ਔਰ ਦੂਸਰੇ ਪਾਸੇ ਜਿਹੜੇ ਲੋਕ ਇਸ ਸਕੀਮਾਂ ਦੀ ਫਜ਼ੂਲੀ ਲਾਭ ਲੈਣ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਤੇ ਵੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਸਕੀਮ ਬਣਾਈ ਜਾਂਦੀ ਹੈ, ਉਸ ਦੇ ਵਿੱਚ ਰੂਲ ਰੱਖੇ ਜਾਂਦੇ ਨੇ ਜੋ ਸਪਸ਼ਟ ਨੀਚੇ ਦੇਖ ਸਕਦੇ ਹੋ। ਇੰਪੋਰਟੈਂਟ ਨੋਟੀਫਿਕੇਸ਼ਨ 'ਚ ਸਰਕਾਰ ਵੱਲੋਂ ਫਿਜ਼ੀਕਲੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਕੋਈ ਵੀ ਪਰਸਨ ਅਗਰ ਅਜਿਹਾ ਪਾਇਆ ਜਾਂਦਾ ਜੋ ਸਕੀਮ ਦੀ ਗਾਈਡਲਾਈਨਸ ਖਿਲਾਫ ਹੋ ਕੇ ਸਕੀਮ ਦਾ ਲਾਭ ਲੈਂਦਾ, ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਉਸ ਦਾ ਫਾਰਮ ਅਤੇ ਉਸ ਦਾ ਬੈਂਕ ਖਾਤਾ ਸਸਪੈਂਡ ਕਰਕੇ ਜਿੰਨਾ ਵੀ ਪੈਸਾ ਉਹਨਾਂ ਨੇ ਲਿਆ, ਸਾਰਾ ਪੈਸਾ ਵਾਪਸ ਲਿਆ ਜਾਵੇਗਾ। ਸਕੀਮ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਲਿਖਿਆ ਹੋਇਆ ਬੋਥ ਹਸਬੈਂਡ ਐਂਡ ਵਾਈਫ, ਯਾਨੀ ਕਿ ਹਸਬੈਂਡ ਐਂਡ ਵਾਈਫ ਦੋਨੋਂ ਇਸ ਸਕੀਮ ਦਾ ਇਕੱਠੇ ਲਾਭ ਨਹੀਂ ਲੈ ਸਕਦੇ, ਜਾਂ ਹਸਬੈਂਡ ਸਕੀਮ ਦਾ ਲਾਭ ਲੈ ਸਕਦਾ ਜਾਂ ਵਾਈਫ ਲੈ ਸਕਦੀ ਹੈ। ਉਸ ਤੋਂ ਬਾਅਦ ਜੋ ਬੱਚੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਉਹ ਵੀ ਸਕੀਮ ਦਾ ਲਾਭ ਨਹੀਂ ਲੈ ਸਕਦੇ। ਇਸ ਤੋਂ ਇਲਾਵਾ ਹੋਰ ਵੀ ਕਾਫੀ ਜੋ ਇਸ ਦੇ ਵਿੱਚ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ, ਲੇਕਿਨ ਫਿਰ ਵੀ ਲੋਕ ਇਸ ਚੀਜ਼ ਨੂੰ ਗੁੰਮਰਾਹ ਹੋ ਕੇ ਵੱਧ ਤੋਂ ਵੱਧ ਪੈਸੇ ਭਰ ਕੇ ਸਕੀਮ ਦੇ ਵਿੱਚ ਅਪਲਾਈ ਕਰਦੇ ਹਨ। ਕੋਈ ਫਾਰਮ ਐਕਟਿਵ ਕਰਾ ਲਿਆ, ਕੋਈ ਕੀ ਕਰਵਾ ਰਿਹਾ। ਤਾਂ ਅਜਿਹਾ ਕਰਨ ਦੀ ਬਜਾਏ ਸਰਕਾਰ ਤੋਂ ਨੌਕਰੀਆਂ ਮੰਗੋ, ਸਰਕਾਰ ਤੋਂ ਰੋਜ਼ਗਾਰ ਮੰਗੋ, ਮਹਿੰਗਾਈ ਜੋ ਵੱਧ ਹੋ ਚੁੱਕੀ ਹੈ ਉਸ ਨੂੰ ਘੱਟ ਕਰਨ ਦੇ ਲਈ ਅਪੀਲ ਕਰੋ, ਸਕੀਮਾਂ ਨੂੰ ਭੁੱਲੋ। ਇਹ ਵੀਡੀਓ ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵਧੀਆ ਲੱਗਿਆ, ਜੋ ਅਸਲ ਸੱਚ ਹੈ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਜਿਹੀਆਂ ਅਪਡੇਟ, ਅਜਿਹੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨਵਾਦ।